ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਜਦੋਂ ਇਸ ਜਗਤ ਵਿੱਚ ਆਏ ਨੇ, ਖਾਸ ਤੌਰ ਤੇ ਪੰਜਾਬ ਦੀ ਧਰਤੀ ਤੇ ਆਪ ਜੀ ਦਾ ਆਗਮਨ ਹੋਇਆ, ਉਸ ਵਕਤ ਪੂਰੇ ਹਿੰਦੁਸਤਾਨ ਦੀ ਜਿਹੜੀ ਪੋਜੀਸ਼ਨ ਸੀਗੀ ਵਿਦਵਤਾ ਦੀ, ਪੜ੍ਹੇ ਲਿਖੇ ਲੋਕਾਂ ਦੀ, ਉਹ ਸਿਰਫ 2% ਸੀਗੀ। ਲੋਕੀ ਜਾਤਾਂ ਪਾਤਾਂ ਦੇ ਵਿੱਚ ਵੰਡੇ ਹੋਏ ਸਨ, ਵਹਿਮਾਂ ਭਰਮਾਂ ਤੇ ਕਰਮ ਕਾਂਡਾਂ ਦੇ ਵਿੱਚ ਪਰਨਾਏ ਹੋਏ ਸਨ ਤੇ ਵਿਦੇਸ਼ੀ ਹਮਲਾਵਰ ਇੱਥੇ ਹੁਣ ਰਾਜ ਭਾਗ ਕਰਨ ਲਈ ਪੱਕੇ ਪੈਰ ਪਸਾਰ ਰਹੇ ਸਨ। ਪਹਿਲਾਂ ਤਾਂ ਇੱਥੇ ਵਿਦੇਸ਼ੀ ਹਮਲਾਵਰ ਆ ਕੇ ਭਾਰਤ ਨੂੰ ਵੱਖ-ਵੱਖ ਇਲਾਕਿਆਂ ਦੇ ਵਿੱਚੋਂ, ਸ਼ਹਿਰਾਂ ਚੋਂ ਲੋਕਾਂ ਨੂੰ ਲੁੱਟਦੇ ਰਹੇ, ਕੁੱਟਦੇ ਰਹੇ, ਇੱਥੋਂ ਦੀਆਂ ਧੀਆਂ ਭੈਣਾਂ ਨੂੰ ਨਾਲ ਲੈ ਜਾਂਦੇ ਰਹੇ, ਉੱਥੇ ਬਸਰੇ ਦੇ ਬਾਜ਼ਾਰ ਵਿੱਚ ਵੀ ਟਕੇ ਟਕੇ ਤੇ ਵੇਚਦੇ ਰਹੇ। ਪਰ ਇੱਥੋਂ ਦੇ ਲੋਕ ਜਿਹੜੇ ਸੀਗੇ, ਉਹ ਵਰਨ ਵੰਡ ਦੇ ਵਿੱਚ ਵੰਡੇ ਹੋਣ ਕਰਕੇ ਕੋਈ ਇੱਕ ਦੂਜੇ ਦੇ ਦੁੱਖ ਨੂੰ ਆਪਣਾ ਨਹੀਂ ਸੀ ਸਮਝਦਾ। ਇਸੇ ਲਈ ਛੋਟੇ ਛੋਟੇ ਜਿਹੜੇ ਰਾਜੇ ਸੀਗੇ, ਉਹ ਇੱਕ ਦੂਜੇ ਦੀ ਚੁਗਲੀ ਲਾਉਂਦਿਆਂ ਇੱਕ ਦੂਜੇ ਨੂੰ ਗੁਲਾਮ ਕਰਦੇ ਰਹੇ। ਗੁਰੂ ਨਾਨਕ ਮਹਾਰਾਜ ਨੇ ਜਿਹੜਾ ਸਿੱਖ ਪੰਥ ਦਾ ਉਸਾਰੀ ਦਾ ਕਾਰਜ ਸ਼ੁਰੂ ਕੀਤਾ, ਉਹਦੇ ਵਿੱਚ ਉਹਨਾਂ ਨੇ ਵਿਦਵਤਾ ਨੂੰ ਮੁੱਖ ਰੱਖਿਆ, ਕਿਉਂਕਿ ਲੋਕੀ ਅਨਪੜ੍ਹ ਸਨ। ਜਦੋਂ ਬੰਦਾ ਵਿਦਵਤਾ ਤੋਂ ਸੱਖਣਾ ਹੋਵੇ, ਸਰੀਰਕ ਵੀ ਗੁਲਾਮੀ ਹੋਵੇ, ਆਰਥਿਕ ਵੀ ਗੁਲਾਮੀ ਹੋਵੇ, ਪਹਿਰਾਵੇ ਦੀ ਵੀ ਗੁਲਾਮੀ ਹੋਵੇ, ਖਾਣ ਪੀਣ ਤੱਕ ਦੀ ਗੁਲਾਮੀ ਹੋਵੇ, ਤਾਂ ਉਹਨੂੰ ਸੌਖਿਆਂ ਨਹੀਂ ਆ ਇਸ ਗੁਲਾਮੀ ਦੇ ਪਿੰਜਰੇ ਦੇ ਵਿੱਚੋਂ ਬਾਹਰ ਕੱਢਣਾ। ਇਸ ਨੂੰ ਕੱਢਣ ਦੇ ਲਈ ਗੁਰੂ ਗੋਬਿੰਦ ਸਿੰਘ ਤੱਕ 1699 ਦੀ ਵਿਸਾਖੀ ਤੱਕ ਦਾ ਇੱਕ ਲੰਬਾ ਪੈਂਡਾ ਗੁਰੂ ਨਾਨਕ ਮਹਾਰਾਜ ਨੇ ਸ਼ੁਰੂ ਕੀਤਾ ਤੇ ਕੰਪਲੀਟ ਕੀਤਾ। ਇਸੇ ਲਈ 10 ਗੁਰੂ ਸਾਹਿਬਾਨ ਇੱਕ ਗੁਰੂ ਜੋਤ ਹਨ। ਜਿਵੇਂ ਇੱਕ ਤਖਤ ਦੇ ਉੱਪਰ ਬੈਠ ਕੇ ਬਾਦਸ਼ਾਹ ਰਾਜ ਭਾਗ ਕਰਦਾ ਹੈ ਤੇ ਉਹ ਆਪਣਾ ਕੱਪੜਾ ਬਦਲਦਾ ਰਹਿੰਦਾ ਹੈ, ਆਪ ਤਾਂ ਨਹੀਂ ਬਦਲਦਾ। ਇਸ ਤਰ੍ਹਾਂ ਗੁਰੂ ਨਾਨਕ ਮਹਾਰਾਜ 10 ਸਰੀਰਾਂ ਵਿੱਚ ਇੱਕ ਹੋ ਕੇ ਵਰਤੇ। ਜਿਵੇਂ ਕਿ ਭੱਟਾਂ ਨੇ ਕਿਹਾ ਹੈ, ਰਾਮਕਲੀ ਵਾਰ ਵਿੱਚ ਕਿਹਾ ਗਿਆ ਹੈ ਕਿ ਜੋ ਤੁਹਾ ਜੁਗਤ ਛਾਏ, ਛਹਿ ਕਾਇਆ ਫੇਰ ਪਲਟੀਐ। 1699 ਦੀ ਵਿਸਾਖੀ ਤੱਕ ਸਮੁੱਚਾ ਗੁਰੂ ਨਾਨਕ ਮਹਾਰਾਜ ਨੂੰ ਮੰਨਣ ਵਾਲਾ ਗੁਰਸਿੱਖ 100% ਪੜ੍ਹਿਆ ਲਿਖਿਆ ਦਾ ਇੱਕ ਮਹਾਨ ਪੰਥ ਸੀਗਾ, ਜਿਹਨੂੰ ਸੰਪੂਰਨ ਕਰਨ ਲਈ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸਾ ਪੰਥ ਦੀ ਚੋਣ ਕੀਤੀ। ਪੰਜ ਪਿਆਰੇ ਸਾਜੇ, ਪੰਜਾਂ ਪਿਆਰਿਆਂ ਨੂੰ ਵਿਲੱਖਣ ਢੰਗ ਨਾਲ ਸੰਗਤ ਦੇ ਵਿੱਚੋਂ।